BJPN news ਦੇ ਵਿੱਚ ਤੁਹਾਡਾ ਸਵਾਗਤ ਹੈ। ਬੈਸਟ ਜਰਨਲਿਜ਼ਮ, ਪਰਫੈਕਟ ਨਿਊਜ਼। ਤੇ ਤੁਸੀਂ ਸਾਡੇ ਕੋਲੋਂ ਜੇ ਕੋਈ ਵਧੀਆ ਕੰਮ ਕਰਦੇ ਹੋ ਤਾਂ ਸਾਡੇ ਕੋਲੋਂ ਆਪਣੀ ਨਿਊਜ਼ ਲਗਵਾ ਸਕਦੇ ਹੋ। ਸ਼੍ਰੋਮਣੀ ਗੁਰਦੁਆਰਾ ਕਮੇਟੀ ਨੇ ਇੱਕ ਲਿਆ ਬਹੁਤ ਵੱਡਾ ਫੈਸਲਾ। ਹੁਣ ਦਰਬਾਰ ਸਾਹਿਬ ਦੇ ਵਿੱਚ ਰੀਲ ਬਣਾਉਣੀ ਜਾਂ ਫੋਟੋਆਂ ਖਿੱਚਣ ਲਾਉਣ ਤੇ ਉਹ ਵੀ ਪੂਰਨ ਤੌਰ ਤੇ ਪਾਬੰਦੀ ਤੇ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਨੂੰ ਲਾਇਆ ਜਾਵੇਗਾ ਜੁਰਮਾਨਾ। ਜਿਮਨੀ ਚੋਣਾਂ ਨੂੰ ਲੈ ਕੇ ਸੀਐਮ ਮਾਨ ਦਾ ਵੱਡਾ ਫੈਸਲਾ। ਜਲੰਧਰ ਦੇ ਵਿੱਚ ਕਿਰਾਏ ਦੇ ਘਰ ਤੇ ਰਹਿਣਗੇ ਸੀਐਮ ਮਾਨ। ਚੋਣਾਂ ਖਤਮ ਹੋਣ ਤੱਕ ਰਹਿਣਗੇ ਕਿਰਾਏ ਦੇ ਮਕਾਨ ਦੇ ਵਿੱਚ ਤੇ ਹਫ਼ਤੇ 3 ਦਿਨ ਵਿੱਚ ਉੱਥੇ ਰਹਿਣਗੇ। ਪੰਜਾਬੀਆਂ ਨੂੰ ਲੱਗਿਆ ਵੱਡਾ ਝਟਕਾ। ਰਾਤ ਨੂੰ ਬਿਜਲੀ ਦੀ ਸਪਲਾਈ ਹੋਣ ਵਾਲੀ ਹੋਈ ਮਹਿੰਗੀ। ਰਾਤ ਨੂੰ 10 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ ਮਹਿੰਗੀ ਬਿਜਲੀ ਮਿਲੇਗੀ। ਇਹ 16 ਜੂਨ ਤੋਂ 31 ਮਾਰਚ 2025 ਤੱਕ ਲਾਗੂ ਰਹਿਣਗੀਆਂ। ਪੰਜਾਬ ਵਿੱਚ ਹੋਈ ਬਿਜਲੀ ਮਹਿੰਗੀ। 2 ਕਿਲੋਵਾਟ ਤੱਕ ਦੇ 10 ਪੈਸੇ, 7 ਕਿਲੋਵਾਟ ਦੇ 12 ਪੈਸੇ ਤੇ 300 ਮੁਫਤ ਬਿਜਲੀ ਦੀ ਸਹੂਲਤ ਰਹੇਗੀ ਜਾਰੀ। 16 ਜੂਨ ਤੋਂ ਲਾਗੂ ਹੋਈਆਂ ਨਵੀਆਂ ਦਰਾਂ। ਪੰਜਾਬ ਸਰਕਾਰ ਦਾ ਇੱਕ ਹੋਰ ਨੇਕ ਉਪਰਾਲਾ। ਨੇਤਰਹੀਣ ਵਿਅਕਤੀਆਂ ਦੀ ਸਹਾਇਤਾ ਲਈ ਮੁਫਤ ਬੱਸ ਯਾਤਰਾ ਦੀ ਸਹੂਲਤ ਸ਼ੁਰੂ ਕੀਤੀ। ਦਿਵਿਆਂਗ ਦੇ ਸਫ਼ਰ ਨੂੰ ਸੁਖਾਲਾ ਕਰਨ ਦੇ ਲਈ ਚੁੱਕਿਆ ਗਿਆ ਕਦਮ। ਪੰਜਾਬ ਦੇ ਵਿੱਚ ਲੂ ਦਾ ਕਹਿਰ ਜਾਰੀ। ਹੁਣ ਤੱਕ 47 ਡਿਗਰੀ ਤੇ ਪਹੁੰਚਿਆ ਤਾਪਮਾਨ। 21 ਜ਼ਿਲ੍ਹਿਆਂ ਵਿੱਚ ਲੂ ਦਾ ਅਲਰਟ ਜਾਰੀ। ਇਹ ਗਰਮੀ 17 ਜੂਨ ਤੱਕ ਰਹਿਣ ਦੀ ਉਮੀਦ ਤੇ 17 ਜੂਨ ਤੋਂ ਬਾਅਦ ਇਸ ਦੀ ਰਾਹਤ ਮਿਲ ਸਕਦੀ ਹੈ। ਚੰਡੀਗੜ੍ਹ ਦੇ ਵਿੱਚ ਪਾਰਕਿੰਗ ਰੇਟ ਲਿਸਟ ਨਵੀਂ ਜਾਰੀ। ਪਹਿਲੇ 20 ਮਿੰਟ ਤੱਕ ਰਹੇਗਾ ਫ੍ਰੀ। 84 ਪਾਰਕਿੰਗ ਚੋਂ ਟਾਈਮਿੰਗ ਦੇ ਹਿਸਾਬ ਦੇ ਨਾਲ ਤੈਅ ਕੀਤੇ ਗਏ ਰੇਟ। ਪਾਰਕਿੰਗ ਫੀਸ 'ਚ ਨਹੀਂ ਕੀਤੀ ਗਈ ਕੋਈ। ਸੀਐਮ ਮਾਨ ਨੇ ਵਿਧਾਇਕਾਂ ਨੂੰ ਦਿੱਤੇ ਆਦੇਸ਼। ਸਰਕਾਰ ਤੁਹਾਡੇ ਦੁਆਰ, ਇਹਦੇ ਵਿੱਚ ਹਫ਼ਤੇ ਵਿੱਚ ਦੋ ਵਾਰ ਕੈਂਪ ਲਾਉਣ ਦੇ ਦਿੱਤੇ ਗਏ ਨਿਰਦੇਸ਼ ਤੇ ਕਿਸੇ ਵੀ ਸਮੇਂ ਮੁੱਖ ਮੰਤਰੀ ਕਰ ਸਕਦੇ ਨੇ ਚੈਕਿੰਗ।